ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਦੇ ਹੱਕ ਵਿੱਚ ਆ ਗਏ ਵੱਡੇ ਆਗੂ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਆਖਰਕਾਰ ਉਹ ਮੁੱਖ ਮੰਤਰੀ ਦੀ ਸਪੋਰਟ ਕਿਉਂ ਕਰ ਰਹੇ ਨੇ? ਇੱਕ ਪਾਸੇ ਪੰਜਾਬ ਪੁਲਿਸ ਨੂੰ ਭਾਜੜਾਂ ਪੈ ਗਈਆਂ ਨੇ, ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ, ਜਿਨ੍ਹਾਂ ਨੇ ਲੋਕ ਸਭਾ ਦੀ ਸੀਟ ਜਿੱਤੀ ਹੈ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਇੱਕ ਲੱਖ ਸਤਾਨਵੇਂ ਹਜ਼ਾਰ ਦੇ ਵੱਡੇ ਫਰਕ ਦੇ ਨਾਲ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਕੋਲੋਂ। ਇੱਕ ਪਾਸੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੇ ਮਿਲੀ ਭੁਗਤ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ ਐਨ ਐਸ ਏ ਵਧਾ ਦਿੱਤੀ ਹੈ, ਯਾਨੀ ਕਿ ਹੁਣ ਦੋ ਹਜ਼ਾਰ ਪੱਚੀ ਦੇ ਵਿੱਚੋਂ ਦੋ ਹਜ਼ਾਰ ਪੱਚੀ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਬਾਹਰ ਆਣਗੇ। ਦੂਸਰੇ ਪਾਸੇ ਅੰਦਰੋਂ ਹੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਨੇ ਆਪਣੇ ਪਿਤਾ ਨੂੰ ਹਰੀ ਝੰਡੀ ਦੇ ਦਿੱਤੀ ਹੈ ਕਿ ਤੁਸੀਂ ਮੁੱਖ ਮੰਤਰੀ ਦੇ ਹੱਕ ਵਿੱਚ ਖਲੋ ਜਾਓ। ਆਖਰਕਾਰ ਮਾਜਰਾ ਕੀ ਹੈ? ਕੱਲ੍ਹ ਇੱਕ ਵੱਡੀ ਖਬਰ ਆਈ ਸੀ, ਮੁੱਖ ਮੰਤਰੀ ਜਿਹਨੂੰ ਧਮਕ ਬੇਸ ਵਾਲੇ ਕਹਿੰਦੇ ਨੇ, ਜਿਹੜੇ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬੜਾ ਉਸ ਨੂੰ ਟਰੋਲ ਕੀਤਾ ਗਿਆ ਸੀ, ਉਹ ਫੇਮਸ ਵੀ ਹੋਏ, ਉਹਦਾ ਘਰ ਵੀ ਹੋਇਆ, ਕਈ ਕੰਪਨੀਆਂ ਨੇ, ਕਈ ਸੋਨੀ ਮਾਨ ਵਰਗੇ ਸਿੰਗਰਾਂ ਨੇ ਉਸ ਦਾ ਮਿਸਯੂਜ਼ ਵੀ ਕੀਤਾ, ਲੇਕਿਨ ਹੁਣ ਉਹ ਡਿਪਰੈਸ਼ਨ ਦੇ ਰਾਹੀਂ ਸ਼ਿਕਾਰ ਹੋ ਕੇ ਘਰ ਦੇ ਵਿੱਚ ਬੈਠੇ ਹੋਏ ਨੇ। ਮੈਂ ਗੱਲ ਕਰ ਰਿਹਾ ਹਾਂ ਜੀ ਮੁੱਖ ਮੰਤਰੀ ਧਮਕ ਬੇਸ ਵਾਲੇ। ਕੱਲ੍ਹ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੁੱਟਿਆ ਗਿਆ, ਉਸ ਦੀ ਪੱਗ ਲਾਹੀ ਗਈ, ਉਸ ਨੂੰ ਡਾਂਗਾਂ ਮਾਰੀਆਂ ਗਈਆਂ, ਉਸ ਦੇ ਕੇਸ ਪੁੱਟੇ ਗਏ। ਇਸ ਉੱਤੇ ਐਸਐਸਪੀ ਨੇ ਮੌਕੇ ਤੇ ਐਕਸ਼ਨ ਲੈਂਦਿਆਂ ਹੋਇਆਂ ਦੋ ਮੌਕੇ ਦੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ, ਲੇਕਿਨ ਸਸਪੈਂਡ ਨਹੀਂ, ਉਹਨਾਂ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹ ਗੱਲ ਕਹਿ ਦਿੱਤੀ ਹੈ ਨਵੇਂ ਬਣੇ ਸਾਂਸਦ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਨੇ। ਅੱਜ ਭਾਈ ਉਹਨਾਂ ਦੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਅੱਜ ਪੱਤਰਕਾਰਾਂ ਦੇ ਰੂਬਰੂ ਹੋਏ। ਉਹਨਾਂ ਨੇ ਗੱਲਬਾਤ ਕੀਤੀ ਕਿ ਧਮਕ ਬੇਸ ਵਾਲੇ ਜਿਹੜੇ ਮੁੱਖ ਮੰਤਰੀ ਨੇ, ਸ਼ਾਇਦ ਹੋ ਸਕਦਾ ਹੈ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ, ਲੇਕਿਨ ਇਹ ਜ਼ਬਰ ਜ਼ੁਲਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਪੱਗ ਨੂੰ ਲਾਹੁਣਾ, ਕੇਸਾਂ ਨੂੰ ਖਿੱਚਣਾ, ਫਿਰ ਉਸ ਤੋਂ ਬਾਅਦ ਅੰਨ੍ਹੇਵਾਹ ਡਾਂਗਾਂ ਮਾਰਨੀਆਂ, ਕੀ ਉਹਨੇ ਕਤਲ ਤਾਂ ਨਹੀਂ ਕੀਤਾ ਸੀ? ਜੇਕਰ ਉਸਨੇ ਕੋਈ ਗਲਤੀ ਕੀਤੀ ਹੈ, ਕਾਨੂੰਨ ਦੇ ਤਹਿਤ ਜਿਹੜੀ ਬਣਦੀ ਕਾਰਵਾਈ ਹੈ ਉਸ ਉੱਤੇ ਕਰ ਦਿੱਤੀ ਜਾਵੇ, ਲੇਕਿਨ ਇਸ ਤਰ੍ਹਾਂ ਦੇ ਤਸ਼ੱਦਦ ਕਰਨੇ, ਇਸ ਤਰ੍ਹਾਂ ਦੀ ਗੱਲਬਾਤ ਕਰਨੀ, ਇਹ ਬਿਲਕੁਲ ਸ਼ੋਭਾ ਨਹੀਂ ਦਿੰਦੀ ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ, ਖਾਸ ਕਰਕੇ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਨੂੰ ਇਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਗੱਲ ਨਹੀਂ ਬਣਨੀ, ਇਹਨਾਂ ਉੱਤੇ ਪ੍ਰੋਪਰ ਐਕਸ਼ਨ ਲੈਣਾ ਚਾਹੀਦਾ ਹੈ। ਕੱਲ੍ਹ ਦਾ ਮੁੱਖ ਮੰਤਰੀ ਬੇਸ ਧਮਕ ਵਾਲੇ ਦਾ ਕਾਫੀ ਮਾਮਲਾ ਜਿਹੜਾ ਹੈ ਸੁਰਖੀਆਂ ਦੇ ਵਿੱਚ ਆਇਆ ਹੋਇਆ ਹੈ। ਉਸ ਪਾਸੇ ਦੂਸਰੇ ਪਾਸੇ ਮੁੱਖ ਮੰਤਰੀ ਜੋ ਧਮਕ ਬੇਸ ਵਾਲੇ ਨੇ, ਉਹਨਾਂ ਨੇ ਆਪਣੀ ਨਿੱਜੀ ਬਿਆਨ ਦਿੱਤੇ ਨੇ। ਉਹਨਾਂ ਕਿਹਾ, ਕਿਸੇ ਦਾ ਕੁੱਤਾ ਮੈਨੂੰ ਤੰਗ ਕਰਦਾ ਸੀ, ਕੁੱਤੇ ਨੂੰ ਮਾਰਨ ਵਾਸਤੇ ਮੈਂ ਵੱਟੇ ਰੋੜੇ ਜ਼ਰੂਰ ਚਲਾਏ ਨੇ, ਮੈਂ ਕਿਰਪਾਨ ਜ਼ਰੂਰ ਕੱਢੀ ਹੈ, ਲੇਕਿਨ ਮੇਰਾ ਕੁੱਤੇ ਦੇ ਓਨਰਾਂ ਦੇ ਨਾਲ, ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਉਹਨਾਂ ਨੇ ਪੁਲਿਸ ਬੁਲਵਾਈ ਹੈ, ਉਹਨਾਂ ਨੇ ਮੈਨੂੰ ਕੁਟਵਾਇਆ ਹੈ, ਲੇਕਿਨ ਐਡਾ ਕੋਈ ਜ਼ਿਆਦਾ ਵੱਡਾ ਮਾਮਲਾ ਨਹੀਂ ਹੈ, ਚਾਹੇ ਉਸ ਦਾ ਘਰ ਦੇ ਵਿੱਚ ਕੋਈ ਤਤਕਾਰ ਚੱਲ ਰਿਹਾ ਹੈ। ਲੇਕਿਨ ਇਸ ਤਰ੍ਹਾਂ ਕਿਸੇ ਕਿਸੇ ਦੇ ਵਾਲ ਪੁੱਟਣੇ, ਕਿਸੇ ਦੇ ਖੇਤਾਂ ਨੂੰ, ਕਿਸੇ ਦੇ ਕੇਸਾਂ ਨੂੰ ਹੱਥ ਲਾਉਣਾ, ਕਿਸੇ ਦੇ ਪੱਗ ਦੀ ਬੇਅਦਬੀ ਕਰਨੀ, ਇਸ ਉੱਤੇ ਹੁਣ ਭਾਈ ਅੰਮ੍ਰਿਤਪਾਲ ਖਾਲਸਾ ਜੋ ਨਵੇਂ ਬਣੇ ਐਮਪੀ, ਉਹਨਾਂ ਦੇ ਪਿਤਾ ਵੱਲੋਂ ਇਸ ਦਾ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਹੱਕ ਦੀ ਲੜਾਈ ਲੜਾਂਗੇ, ਜਿੰਨੀ ਦੇਰ ਤੱਕ ਕਾਰਵਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਇਹਨਾਂ ਉੱਤੇ ਲਗਾਤਾਰ ਅੱਖ ਰੱਖੀ ਜਾਵੇਗੀ। ਧੰਨਵਾਦ।